ਨਾ ਰੋਵੋ ਨਾ ਰੋਵੋ ਸਾਧੂ ਚੱਲੇ ਨੇ ਘਰ ਆਪਣੇ। ਨਾ ਰੋਵੋ ਨਾ ਰੋਵੋ ਸਾਧੂ ਚੱਲੇ ਨੇ ਘਰ ਆਪਣੇ।
ਉਹ ਨਾ
ਸਾਧੂ ਚੱਲੇ ਨੇ ਘਰ ਆਪਣੇ, ਨਾ ਰੋਵੋ ਨਾ ਰੋਵੋ ਸਾਧੂ ਚੱਲੇ ਨੇ ਘਰ। ਨਾ ਰੋਵੋ ਨਾ ਰੋਵੋ ਸਾਧੂ ਚੱਲੇ ਨੇ ਘਰ ਆਪਣੇ, ਨਾ ਰੋਵੋ ਨਾ ਰੋਵੋ ਸਾਧੂ ਚੱਲੇ ਨੇ ਘਰ ਆਪਣੇ।
ਨਾ ਰੋਵੋ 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 ਨਾ ਰੋਵੋ।
ਨਾ ਰੋਵੋ ਨਾ ਰੋਵੋ ਨਾ ਰੋਵੋ ਨਾ ਰੋਵੋ ਨਾ ਰੋਵੋ ਨਾ ਰੋਵੋ।
ਹਾਂ, ਨਾ ਰੋਵੋ ਨਾ ਰੋਵੋ ਸਾਧੂ ਚੱਲੇ ਨੇ ਆਪਣੇ ਦੇਸ ਨੂੰ। ਨਾ ਰੋਵੋ ਨਾ ਰੋਵੋ ਸਾਧੂ ਚੱਲੇ ਨੇ ਘਰ ਆਪਣੇ। ਨਾ ਰੋਵੋ ਨਾ ਰੋਵੋ ਨਾ ਬੋਲੋ। ਕਬੀਰ Sant ਮੋਏ ਕਿਆ ਰੋਈਐ ਜੋ ਆਪਣੇ ਗਏ। ਰੋਵੋ ਸਾਧਕ ਬਾਪਰੇ ਜੋ ਹਟੈ ਹਟ। ਪਰਮ ਸਨਮਾਨਯੋਗ ਗੁਰੂ ਖਾਲਸਾ ਗੁਰੂ ਰੂਪ ਸਾਧ ਸੰਗਤ, ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਕੀ ਫਤਿਹ।
ਬਹੁਤ ਹੀ ਬੈਰਾਗ ਦਾ ਸਮਾਂ, ਸਤਿਪੁਰਖ ਪੂਰਨ ਬ੍ਰਹਮ ਗਿਆਨੀ ਆਪਣੇ ਵਰਗੇ ਬੇਅੰਤ ਮਹਾਂਪੁਰਖ ਬਣਾਉਣ ਵਾਲੇ ਸ੍ਰੀਮਾਨ ਸੰਤ ਬਾਬਾ ਕਿਰਪਾ Singh ਜੀ ਮਹਾਰਾਜ, ਸਤਿਕਾਰਯੋਗ ਜਗਤ ਮਾਤਾ, ਮਾਤਾ Punjab ਕੌਰ, ਜਿਨ੍ਹਾਂ ਦੀ ਬਹੁਤ ਬੰਦਗੀ, ਜਿਨ੍ਹਾਂ ਦਾ ਬਹੁਤ ਸਿਮਰਨ ਮਹਾਂਪੁਰਸ਼ ਬਾਬਾ Narayan Singh ਮਹਾਰਾਜ ਜੀ ਦੇ ਘਰੋਂ, ਜਿਨ੍ਹਾਂ ਨੇ ਸਤਵਾਦੀ ਬਣ ਕੇ, ਸਤਵਚਨ ਦੇ ਅਧਿਕਾਰੀ ਬਣ ਕੇ, ਅੱਜ ਕੱਲ੍ਹ ਸਮਾਂ ਦੇਖਦੇ ਹਾਂ ਪਤੀ ਤੇ ਪਤਨੀ ਦਾ ਪਿਆਰ ਅਧੂਰਾ ਜਿਹਾ ਹੋਇਆ ਪਿਆ, ਕਿਉਂਕਿ ਸਤਿਕਾਰ ਕਿੰਨਿਓ ਬਹੁਤ ਹੀ ਵਾਂਝੇ ਰਿਸ਼ਤੇ ਹੋਏ ਪਏ। ਪਰ ਮਹਾਂਪੁਰਸ਼ ਬਾਬਾ Narayan Singh ਜੀ ਮਹਾਰਾਜ, ਮਾਤਾ Punjab ਕੌਰ ਦਾ ਜਿਹੜਾ ਰਿਸ਼ਤਾ ਸੀ ਬੜਾ ਸਤਵਾਦੀ, ਤੇ ਮਹਾਂਪੁਰਸ਼ ਬਾਬਾ Narayan Singh ਜੀ ਤੇ ਬਾਬਾ ਕਿਰਪਾ Singh ਜੀ ਦਾ ਰਿਸ਼ਤਾ ਵੀ ਬੜਾ, Gurbani ਦੀ ਪੰਕਤੀ ਹੈ, ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ।
ਭਏ ਹੈ ਚਕੋਰਾ।
ਮਹਾਂਪੁਰਖ ਜਗਨਨਾਥ ਜੀ ਬੈਠੇ ਨੇ, ਸਵਾਮੀ ਨਭੋਨਾਥ ਜੀ ਮਹਾਰਾਜ ਦੇ ਸੇਵਕਾਂ ਚੋਂ ਨੇ। ਮਹਾਂਪੁਰਖਾਂ ਦੇ ਸਥਾਨ ਤੋਂ ਅੱਗੇ ਜਾ ਕੇ ਮਹਾਂਪੁਰਸ਼ ਬਾਬਾ ਕਿਰਪਾ Singh ਜੀ ਦਾ ਨਗਰ ਹੈ, ਉਹ ਪਰਿਵਾਰ ਦੇ ਵੀ ਦਾਸ ਦਰਸ਼ਨ ਕਰਕੇ ਆਏ ਹੈ। ਸ਼੍ਰੀਮਾਨ ਸੰਤ ਬਾਬਾ Narayan Singh ਜੀ ਮਹਾਰਾਜ ਨੇ ਇਹ ਨਗਰ ਤੋਂ ਇੱਥੋਂ ਡੰਡੌਤਾਂ ਕਰਦੇ ਜਾਣਾ। ਮਹਾਂਪੁਰਖ ਬਾਬਾ ਕਿਰਪਾ Singh ਜੀ ਨੇ ਰਸਤਿਆਂ 'ਚ ਪਾਣੀ ਵੀ ਛਡਾ ਦੇਣਾ ਵੀ ਇੱਥੇ ਘਾਣ ਕਰ ਦਿਓ, ਇਹ ਰਸਤਿਆਂ 'ਚ ਚਿੱਕੜ ਕਰ ਦਿਓ। ਉਹ Mohali ਵਾਲਾ ਆ ਰਿਹਾ, ਜਿੰਨੀਆਂ ਉਹਨੂੰ ਕਸਵੱਟੀਆਂ ਲਾਵਾਂਗੇ ਉਹਨੇ ਪੱਕਣੇ ਹੀ ਪੱਕਣੇ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਮੇਰੇ ਯਾਦ ਆ ਗਿਆ ਸਮਾਂ, ਸੰਤ Bharpoor Singh ਬੈਠੇ ਨੇ, ਅਸੀਂ ਗੁਰੂ ਭਾਈਆਂ ਇਕੱਠੇ ਹੀ ਤਕਰੀਬਨ ਬਹੁਤ ਸਮੇਂ ਤੋਂ। ਹਜ਼ੂਰ ਮਹਾਂਪੁਰਸ਼ ਬੈਠੇ ਨੇ ਬਾਬਾ Ranjit Singh ਜੀ ਮਹਾਰਾਜ, ਜਿਵੇਂ ਇੱਕ ਭਰਿੰਗੀ ਆਪਣਾ ਹੀ ਸਰੂਪ ਬਣਾ ਲੈਂਦਾ, ਜਿਵੇਂ ਚੰਦਨ ਆਪਣਾ ਹੀ ਸਰੂਪ ਬਣਾ ਲੈਂਦਾ, Sant ਮਹਾਰਾਜ ਬਾਬਾ Ranjit Singh Ji ਨੂੰ ਬਾਬਾ Narayan Singh Ji ਆਪਣਾ ਸਰੂਪ ਬਣਾ ਗਏ। Sant Bharpoor Singh Ji ਨੂੰ ਬੜੀਆਂ ਗਾਲਾਂ ਵੀ ਕੱਢਣੀਆਂ, ਘੂਰਨਾ ਵੀ, ਮਾਰ ਧਾੜ ਵੀ ਕਰਨੀ। ਇੱਕ ਦਿਨ ਮਹਾਂਪੁਰਸ਼ਾਂ ਨੇ ਥੋੜ੍ਹਾ ਜਿਹਾ ਵੱਧ ਘੂਰਿਆ। ਮਹਾਂਪੁਰਖ ਕਹਿੰਦੇ ਮੈਥੋਂ ਨਗਰ ਈਸ਼ੜਾ ਪੈਂਦਾ, ਚਲੇ ਗਏ ਘਰੇ। ਮਾਤਾ ਜੀ ਕਹਿੰਦੇ ਕੀ ਗੱਲ Bharpoor, ਤੂੰ ਅੱਜ ਆ ਗਿਆ? ਇਹ ਕਹਿਣ ਲੱਗੇ Baba ਜੀ ਨੇ ਅੱਜ ਮੈਨੂੰ ਕੁੱਟਿਆ, ਖਾਸਾ ਕੁੱਟਿਆ। ਪਰ ਇਹਨਾਂ ਦੇ ਸਤਿਕਾਰਯੋਗ ਮਾਤਾ ਜੀ ਕਹਿਣ ਲੱਗੇ ਬਸ ਇੱਕ ਕੁੱਟੇ ਤੋਂ ਇੱਕ ਘੂਰੇ ਤੋਂ ਹੀ ਆ ਗਿਆ। ਪਤਾ ਤੇਰੇ ਮਾਮਾ ਜੀ ਬਾਬਾ Narayan Singh Ji ਨੂੰ ਬਾਬਾ ਕਿਰਪਾ Singh ਇੰਨਾ ਕੁੱਟਦੇ ਸੀ ਕਿ ਚਾਹ ਦੀ ਪਤੀਲੀ ਵੀ ਗਰਮ ਗਰਮ ਚੱਕ ਕੇ ਸਿਰ ਤੇ ਪਾ ਦਿੰਦੇ ਸੀ। ਬੋਲੋ ਸਤਿਨਾਮ
ਸ਼੍ਰੀ ਵਾਹਿਗੁਰੂ।
ਆਏ ਦਾੜੇ ਤੋਂ ਫੜ ਕੇ ਵੀ ਐ ਮਾਂ ਦੇ ਮੂਹਰੇ ਲੈ ਆਉਣਾ, ਮਾਤਾ ਨੂੰ ਕਹਿਣਾ ਆ ਇਹੋ ਜਿਹਾ ਨਲਾਇਕ ਮੈਨੂੰ ਦੇਣਾ ਦੀ ਚੇਲਾ ਬਣਾਉਣ ਵਾਸਤੇ। ਪਰ ਮਾਤਾ ਜੀ ਨੇ ਹੱਥ ਜੋੜ ਲਏ, ਮਹਾਰਾਜ ਭਾਵੇਂ ਲੈ ਕੇ ਭਾਵੇਂ ਨਲਾਇਕ ਹੈ, ਹੁਣ ਸਾਂਭੋ ਇਹ ਤੁਹਾਡੇ ਹੀ। ਮਾਰਾਂ ਧਾਣਾ ਖਾ ਖਾ ਕੇ ਤੇ ਬੁਰਾ ਭਲਾ ਕਹਾ ਕੇ ਵੀ ਇੱਕ ਸਾਧੂ ਦੀ ਝੋਲੀ ਵਿੱਚ ਪਿਆ ਰਹਿਣਾ ਬੜਾ ਔਖਾ ਹੈ। ਅੱਜ ਤਾਂ ਸੇਵਕਾਂ ਨੂੰ ਕਿਤੇ ਕਹਿ ਦੇ ਵੀ ਭਾਈ ਚਮਟੇ ਦੀ ਪੱਤੀ ਦੇਖ ਕੇ ਮਾਰ। ਆ ਪਹਿਲਾਂ Kirtan ਹੋ ਰਿਹਾ ਸੀ ਨਾ, ਬੇਰਸਾ ਸਾਜੀਆਂ ਨੇ ਕਿਵੇਂ ਕਰਿਆ ਹੋਇਆ ਸੀ ਮਾਹੌਲ। Sant ਸੌੜੇ ਵਾਲੇ ਮਹਾਂਪੁਰਖਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਗੜਵਾ ਕਿੱਧਰੋਂ ਆ। ਐਸੀਆਂ ਮਾਰਾਂ ਧਾਣਾ ਮਹਾਂਪੁਰਖਾਂ ਨੇ ਮਾਰਨੀਆਂ, ਇੱਕ ਵੀ ਪੱਤੀ ਇੱਕ ਵੀ ਟੱਲੀ ਦੇ ਨਾਲ ਟੱਲੀ ਕਦੇ ਵੱਧ ਲੱਗ ਗਈ, ਉਹਨਾਂ ਨੇ ਐ ਨਿਗਾਹ ਮਾਰਨੀ। ਬਾਬਾ Narayan Singh Ji ਮਹਾਰਾਜ ਆਏ ਸਤ ਕਿਰਪਾ Singh Ji ਮਹਾਰਾਜ ਕੋਲ ਜਾਣਾ, ਧਰਤੀ ਤੇ ਲਿਟ ਲਿਟ ਕੇ ਡੰਡੌਤਾਂ ਕਰਦੇ ਜਾਣਾ, ਨਮਸਕਾਰਾਂ ਕਰਦੇ ਜਾਣਾ। ਆਓ ਸਮਾਂ ਨਹੀਂ ਮੈਂ ਵਿਸਤਾਰ ਵਿੱਚ ਜਾਵਾਂ। ਭਾਈ ਗੁਰਤੇਜ Singh Ji ਸਾਵਧਾਨ ਖੜੇ ਨੇ, ਕਿਉਂਕਿ ਇਹਨਾਂ ਦਾ ਪਹਿਰਾ ਬੜਾ ਕੈੜਾ ਹੈ। ਸਟੇਜ ਸਕੱਤਰ ਨੂੰ ਤਾਂ ਚਾਹੀਦਾ ਵੀ ਕੈੜੀ ਹੈ। ਬੋਲੋ ਸਤਿਨਾਮ
ਸ਼੍ਰੀ ਵਾਹਿਗੁਰੂ।
ਜੇ ਉਂਗਲ ਫੜਾ ਦੇਣ ਤਾਂ ਅਗਲਾ ਗੁੱਟ ਬਣ ਤੱਕ ਹੀ ਜਾਂਦਾ। ਇਸ ਕਰਕੇ Sant ਮਹਾਰਾਜ ਬਾਬਾ Narayan Singh Ji ਮਹਾਰਾਜ ਉਹਨਾਂ ਸਤਿਪੁਰਖਾਂ ਦੀ ਸੰਗਤ ਵਿੱਚੋਂ ਹੋਏ ਪਏ ਚੰਦਨ ਹੋਏ ਰਹੇ, ਬਸੇ ਜੋ ਚੰਦਨ
ਪਾਸ।
ਪਰ ਕਸਵੱਟੀਆਂ ਸਹਿਣੀਆਂ ਪੈਂਦੀਆਂ ਨੇ ਸੰਗਤੇ। ਅੱਜ Baba ਕਿਰਪਾ Singh ਜੀ ਤੇ ਮਾਤਾ Punjab ਕੌਰ ਦੀ ਯਾਦ ਵਿੱਚ ਬੈਠੇ ਹੋ, ਗੱਜ ਵੱਜ ਕੇ ਲਾਹਾ ਲਿਆ ਕਰੋ, ਸਾਰੇ ਬੋਲਿਆ ਕਰੋ ਧਾਰਨਾ ਵਿੱਚ। ਮਹਾਂਪੁਰਖਾਂ ਦੀਆਂ ਯਾਦਾਂ, ਮਹਾਂਪੁਰਖਾਂ ਦੀਆਂ ਯਾਦਾਂ ਤਾਜ਼ੀਆਂ ਫੇਰ ਹੀ ਹੋਣਗੀਆਂ ਜੇ ਮਹਾਂਪੁਰਖਾਂ ਦੀ ਬਖਸ਼ੀ ਹੋਈ ਦਾਤ Kirtan Sant ਮਹਾਰਾਜ Baba ਅਤਰ Singh ਜੀ ਨੇ ਲਿਆਂਦਾ। Sant ਜੀ ਮਹਾਰਾਜ ਰਾੜਾ Sahib ਵਾਲਿਆਂ ਨੇ ਬਹੁਤ ਜ਼ਿਆਦਾ ਵਰਤਾਇਆ, 50 ਸਾਲ ਲਗਭਗ ਇਹ ਮਲਵਈ Kirtan ਧਾਰਨਾ ਵਰਤਾਈਆਂ। ਉਦੋਂ ਬਾਅਦ ਮੇਰੇ ਮੁਰਸ਼ਿਦ, ਮੇਰੇ ਗੁਰਦੇਵ, ਜਿਨ੍ਹਾਂ ਦੀ ਕੱਲ੍ਹ ਵਰਸੀ ਲੰਘ ਕੇ ਗਈ ਹੈ, Sant ਮਹਾਰਾਜ ਸਿਉੜਾ Sahib ਵਾਲਿਆਂ ਦੀ, ਉਹਨਾਂ ਨੇ 67 ਸਾਲ ਇਹ Kirtan ਵਰਤਾਇਆ, ਇੱਕ ਵੀ ਸੁਰ ਇੱਧਰ ਉੱਧਰ ਨਹੀਂ ਲਾਈ, ਮਲਵਈ ਪਿਓਰ Kirtan ਕੀਤਾ। ਜੋ Sant ਮਹਾਰਾਜ ਦਰਗਾਹ ਦੇ ਵਿੱਚੋਂ ਲੈ ਕੇ ਆਏ, ਸੱਚਖੰਡ ਚੋਂ ਲਿਆਏ, ਉਹ Kirtan ਦੀਆਂ ਧੁਨਾਂ ਅੱਜ ਵਰਤ ਰਹੀਆਂ ਨੇ। ਪਰ ਬੀਬੀਆਂ ਘੱਟ ਬੋਲਦੀਆਂ ਨੇ। ਮਹਾਂਪੁਰਖ Baba Narayan Singh ਨੇ Kirtan ਬਹੁਤ ਕੀਤਾ, ਬੜਾ ਆਨੰਦ ਵਰਤਾਇਆ। ਪਰ ਜਦੋਂ ਨੁਕਸੇ ਆਪਣੇ ਚ ਪੈ ਗਿਆ, ਫਿਰ ਮਹਾਂਪੁਰਖ ਕੀ ਕਰਨ? ਕਿਸੇ ਨੂੰ ਟਾਈਫਾਇਡ ਹੋਏ ਨਾ, ਉਹਦੇ ਅੱਗੇ ਖੋਏ ਦੀਆਂ ਪਿੰਨੀਆਂ ਰੱਖ ਦੋ, ਕਹੀ ਜਾਊਗਾ ਜ਼ਹਿਰ ਵਰਗਾ ਕੌੜਾ ਹੈ, ਕਿਉਂਕਿ ਨੁਕਸ ਦਾ ਸਰੀਰ 'ਚ ਹੈ। ਹੁਣ ਮਹਾਂਪੁਰਖਾਂ ਨੇ Kirtan ਮਸਤੂਆਣੇ ਵਾਲਿਆਂ ਤੋਂ ਬਾਅਦ ਰਾੜਾ Sahib ਵਾਲਿਆਂ ਨੇ, ਰਾੜਾ Sahib ਵਾਲਿਆਂ ਤੋਂ ਬਾਅਦ ਸਿਉੜਾ Sahib ਵਾਲਿਆਂ ਨੇ, ਮਹਾਰਾਜ Narayan Singh Moni ਜੀਆਂ ਨੇ ਵਰਤਾਇਆ। ਕਿੰਨੀਆਂ ਧੁਨਾਂ ਮਹਾਂਪੁਰਖਾਂ ਨੇ ਕਿੰਨੇ ਜੋਸ਼ ਨਾਲ ਪੜ੍ਹਿਆ ਕਰਨੀਆਂ, ਧਾਰਨਾ ਪੜ੍ਹ ਲੋ। ਉਹ ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ, ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ।
ਉਹ ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ, ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ, ਤੇਰੀ ਤਾਰ।
ਗੱਜ ਕੇ ਪਿੱਛੇ ਤੱਕ ਬੋਲੋ, ਕਿਸੇ ਭਾਈ ਨੇ ਬੋਲੋ।
ਤਾਰ ਪਿਆਰਿਆ।
ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ, ਹਰ ਦਮ ਰਹਿੰਦੀ ਦਿਲਾਂ ਵਿੱਚ ਵੱਸਦੀ, ਉਹ ਤਾਰ ਪਿਆਰਿਆ,
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ, ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ।
ਹਰਦਮ ਰਹਿੰਦੀ ਦਿਲਾਂ ਵਿੱਚ। ਵਾਹ ਵਾਹ।
ਹੋ ਤੇਰੀ ਤਾਰ ਪਿਆਰਿਆ,
ਤੇਰੀ ਤਾਰ ਪਿਆਰਿਆ, ਤੇਰੀ ਤਾਰ ਪਿਆਰਿਆ,
ਹੋ ਤੇਰੀ ਤਾਰ ਪਿਆਰਿਆ, ਤੇਰੀ ਤਾਰ ਪਿਆਰਿਆ, ਤਾਰ ਪਿਆਰਿਆ,
ਤੇਰੀ ਤਾਰ ਪਿਆਰਿਆ, ਤੇਰੀ ਤਾਰ ਪਿਆਰਿਆ,
ਹੋ ਤੇਰੀ ਤਾਰ ਪਿਆਰਿਆ, ਤੇਰੀ ਤਾਰ ਪਿਆਰਿਆ, ਪਿਆਰਿਆ।
ਸਾਰੇ ਬੋਲੋ।
ਪਿਆਰਿਆ।
ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ, ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ।
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੇ ਤੇਰੀ ਤਾਰ ਪਿਆਰਿਆ, ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਪਿਆਰਿਆ।
ਇਹ ਹੈ Kirtan ਮਲਵਈ।
ਹੋ ਤੇਰੀ ਤਾਰ ਪਿਆਰਿਆ।
ਐਸਾ Sant ਮਹਾਰਾਜ ਬਾਬਾ Narayan Singh Ji ਨੇ ਵਰਤਾਇਆ। ਅੱਜ ਹਰ ਇੱਕ ਸਿਖਾਤੇ ਆਇਆ ਬਰਸਾਣੇ ਬਹੁਤ ਤੇਰੇ। ਅੱਜ Narayan ਸੰਪਰਦਾ ਬਣੀ ਪਈ। Sant Bharpoor Singh Ji, ਹੋਰ ਕਿੰਨੇ ਮਹਾਂਪੁਰਸ਼ ਬੈਠੇ ਨੇ ਜਿਹੜੇ ਬਾਬਾ Narayan Singh Ji ਮਹਾਰਾਜ ਤੋਂ ਅਸ਼ੀਰਵਾਦਾਂ ਲੈ ਲੈ ਕੇ ਆਨੰਦ ਵਰਤਾਇਆ। ਇੱਕ ਦਿਨ ਮੈਂ ਸਿੰਧੜਾ ਪਿੰਡ ਚਲਿਆ ਗਿਆ, ਲੜਬੇ ਤੋਂ ਅੱਗੇ, ਉੱਥੇ Kirtan ਕੀਤਾ। ਮੇਰੇ ਯਾਦ ਆਇਆ ਮਹਾਰਾਜ ਬਾਬਾ Narayan Singh ਮਹਾਰਾਜ ਦਾ ਭਜਨ। ਅਸੀਂ ਸਾਰੇ ਮਹਾਂਪੁਰਖ Baba ਜੀ ਬੈਠੇ ਆਏ, ਇੱਕ ਪਤੀਲਾ ਸਬਜ਼ੀ ਦੇ ਅੰਦਰ ਧਰਾ ਲਿਆ ਏ ਬਚਾ ਲਿਆ, ਟੋਕਰਾ ਪ੍ਰਸ਼ਾਦਿਆਂ ਦਾ, ਕਹਿੰਦੇ ਆ ਜਾਓ, ਅੱਜ ਆਪਾਂ ਇਕੱਠੇ ਛਕਾਂਗੇ, ਪਿਓ ਪੁੱਤ ਸਾਰੇ ਆ ਜਾਓ। ਆਈ ਨਾਲ ਦੋ ਦੋ ਪ੍ਰਸਾਦੇ ਛਕਾਤੇ, ਇੱਕੋ ਹੀ ਪਤੀਲੇ ਦੇ ਵਿੱਚੋਂ ਆਏ ਗੁਰਾਈਆਂ ਲਾ ਲਾ ਕੇ ਪ੍ਰਸਾਦਾ ਛਕਿਆ। ਐਸਾ ਆਨੰਦ ਆਇਆ। ਕਹਿੰਦੇ ਪੁੱਤ ਤੁਸੀਂ ਮੇਰੇ ਤਾਂ ਬੜੇ ਹੀ ਨਗੌਰੀ ਪੁੱਤ ਹੋ, ਜਿੱਥੇ ਬਹਿ ਜਾਇਆ ਕਰੋਗੇ ਆਨੰਦ ਹੀ ਆਨੰਦ ਵਰਤਾ ਦਿਆ ਕਰੋਗੇ। ਐਸਾ ਆਨੰਦ ਮਹਾਂਪੁਰਖ ਬਖਸ਼ ਕੇ ਗਏ ਨੇ। ਆਹ ਸਥਾਨ ਤੇ ਬੜੀਆਂ ਲੜੀਆਂ ਅਖੰਡ ਪਾਠਾਂ ਤੇ ਸੇਵਾਵਾਂ ਕੀਤੀਆਂ। ਭਾਈ ਗੁਰਤੇਜ Singh Ji ਕਹਿੰਦੇ ਸੀ ਕਿ ਮੈਂ ਉਦੋਂ 5-6 ਸਾਲ ਦਾ ਸੀਗਾ ਜਦੋਂ ਤੁਸੀਂ ਇੱਥੇ ਅਖੰਡ ਪਾਠਾਂ 'ਚ ਆਉਂਦੇ ਹੁੰਦੇ। ਉਹ ਟਾਈਮਾਂ 'ਚ ਬਾਬਾ Narayan Singh ਮਹਾਰਾਜ ਨੇ ਆਏ ਪਾਠੀਆਂ ਨੂੰ ਘਿਓ ਵਰਤਾਉਣਾ। ਇੱਕ ਗੜਬੀ 'ਚ ਸਰੀਆ ਪਵਾਇਆ ਹੁੰਦਾ, ਪਾਠੀ Singh ਨੂੰ ਐ ਗੜਬੀ ਭਰ ਕੇ ਪਾ। ਤੇ ਗੁਰਮੁਖੋ ਇੰਨੀ ਸੇਵਾ ਆਪ ਸ੍ਰੀ ਗੁਰੂ ਗ੍ਰੰਥ Sahib ਮਹਾਰਾਜ ਜੀ ਦੇ ਤਾਬੇ ਆਏ ਚੌਲ ਦੀ ਸੇਵਾ ਕਰਨੀ। ਆਸਾ ਦੀਆਂ ਵਾਰਾਂ ਦਾ Kirtan ਅਸੀਂ ਕਰਨਾ। ਕਈ ਵਾਰ ਲਹਿਰ ਵਿੱਚ ਆ ਕੇ ਉਹ ਚਵਾਰੇ ਤੋਂ ਥੱਲੇ ਉਤਰੇ ਆਉਂਦੇ। ਇਹ Baba ਬੈਠੇ ਨੇ, ਨਿਰਭੈ Singh ਵੀ ਬੈਠੇ ਨੇ, ਉਦੋਂ ਭਾਨ Singh ਹੁੰਦੇ ਮਰਦੰਗੀਏ, ਗੁਰਜੰਟ Singh ਹੁੰਦੇ, ਉਹਨਾਂ ਨੂੰ ਐ ਖਿੱਚ ਕੇ ਪਰਾਂ ਕਰ ਦੇਣਾ, ਮੈਨੂੰ ਫੜਾਓ ਇਹ ਮੈਂ ਮਰਦੰਗ ਪਾਉਂਦਾ। ਐਸੇ Sant ਮਹਾਰਾਜ ਦੇ ਪਿਆਰ ਵਿੱਚ ਆਨੰਦ ਮਾਣਿਆ। ਆਓ ਮੈਂ ਹੁਣ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਗੁਰੂ ਫਤਿਹ ਬੁਲਾਓ। ਵਾਹਿਗੁਰੂ ਜੀ
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।